ਜੀਆਰਪੀ ਪੁਲਿਸ ਨੂੰ ਮਿਲੀ ਸੇਖਾ ਨੇੜੇ ਇੱਕ ਲਾਵਾਰਸ ਲਾਸ਼। ਪੁਲਿਸ ਵੱਲੋਂ ਲਾਸ਼ ਨੂੰ ਪੋਸਟਮਾਰਟਮ ਲਈ ਰਖਵਾਇਆ ਗਿਆ ਸਿਵਲ ਹਸਪਤਾਲ barnala. ਜੀਆਰਪੀ ਪੁਲਿਸ ਦਾ ਕਹਿਣਾ ਹੈ ਕਿ ਮ੍ਰਿਤਕ ਦੀ ਉਮਰ ਲਗਭਗ 60 ਸਾਲ ਦੇ ਕਰੀਬ ਹੈ। ਇਸ ਮੌਕੇ ਗੱਲਬਾਤ ਕਰਦਿਆਂ ਏਐਸਆਈ ਸੁਖਪਾਲ ਸਿੰਘ, ਚੌਂਕੀ ਇੰਚਾਰਜ ਜੀਆਰਪੀ barnala ਵੱਲੋਂ ਦੱਸਿਆ ਗਿਆ ਕਿ ਕੱਲ੍ਹ ਸ਼ਾਮ ਨੂੰ 7 ਵਜੇ ਦੇ ਕਰੀਬ ਸਟੇਸ਼ਨ ਮਾਸਟਰ ਸੇਖਾ ਤੋਂ ਸਾਨੂੰ ਇੱਕ ਫੋਨ ਆਇਆ ਸੀ ਕਿ ਸੇਖਾ ਨਜ਼ਦੀਕ ਇੱਕ ਵਿਅਕਤੀ ਬੇਸੁੱਧ ਹਾਲਤ ਦੇ ਵਿੱਚ ਪਿਆ ਹੈ, ਜਿਸ ਤੋਂ ਬਾਅਦ ਹਵਲਦਾਰ ਹਰਬੰਸ ਸਿੰਘ, ਸੀਨੀਅਰ ਕਾਂਸਟੇਬਲ ਕੁਲਦੀਪ ਮੌਕੇ 'ਤੇ ਪਹੁੰਚੇ, ਜਿੱਥੇ ਇੱਕ ਮ੍ਰਿਤਕ ਵਿਅਕਤੀ ਦੀ ਲਾਸ਼ ਪੁਲਿਸ ਨੂੰ ਬਰਾਮਦ ਹੋਈ, ਜਿਸ ਦੀ ਉਮਰ ਲਗਭਗ 55 ਸਾਲ ਤੋਂ 60 ਸਾਲ ਦੇ ਕਰੀਬ ਹੈ। ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈਣ ਤੋਂ ਬਾਅਦ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ barnala ਵਿਖੇ ਮੌਜੂਦ ਮੋਰਚਰੀ ਘਰ ਵਿੱਚ ਰਖਵਾ ਦਿੱਤਾ ਗਿਆ ਹੈ। ਮ੍ਰਿਤਕ ਦੀ ਹਜੇ ਤੱਕ ਪਹਿਚਾਣ ਨਹੀਂ ਹੋ ਸਕੀ ਹੈ ਤੇ ਪੁਲਿਸ ਵੱਲੋਂ ਅਪੀਲ ਕੀਤੀ ਗਈ ਹੈ ਕਿ ਜੇਕਰ ਕਿਸੇ ਨੂੰ ਸੂਚਨਾ ਮਿਲਦੀ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ।
ਜੀ ਸਰ, ਕੀ ਕਹਿਣਾ ਚਾਹੋਗੇ ਕਿ ਇੱਕ ਲਾਸ਼ ਬਰਾਮਦ ਹੋਈ ਹੈ ਇਸ ਮਸਲੇ ਦੇ?
ਮੈਂ ਏਐਸਆਈ ਸੁਖਪਾਲ ਸਿੰਘ, ਚੌਂਕੀ ਇੰਚਾਰਜ ਜੀਆਰਪੀ barnala. ਕੱਲ੍ਹ ਸ਼ਾਮ ਨੂੰ ਕਰੀਬ 7 ਵਜੇ ਸਟੇਸ਼ਨ ਮਾਸਟਰ ਸੇਖਾ ਦਾ ਇੱਕ ਫੋਨ ਆਇਆ ਸੀ ਕਿ ਕੋਈ ਬੰਦਾ ਅਨਕੌਂਸ਼ੀਅਸ ਕੰਡੀਸ਼ਨ ਦੇ ਵਿੱਚ ਰੇਲਵੇ ਪਲੇਟੀ ਸੇਖਾ ਦੇ ਉੱਪਰ ਪਿਆ ਗਾ, ਜਿਸ ਸੰਬੰਧੀ ਬਣਦੀ ਕਾਰਵਾਈ ਕੀਤੀ ਜਾਵੇ। ਉਸ ਤੋਂ ਬਾਅਦ ਸਾਡੇ ਹੌਲਦਾਰ ਹਰਬੰਸ ਸਿੰਘ ਜੀ ਤੇ ਸੀਨੀਅਰ ਕਾਂਸਟੇਬਲ ਕੁਲਦੀਪ ਇਹ ਉੱਥੇ ਮੌਕੇ ਤੇ ਪੁੱਜੇ ਤੇ ਜਿੱਥੇ ਇੱਕ ਮਰਦ ਜਿਹਦੀ ਉਮਰ ਕਰੀਬ 55-60 ਸਾਲ, ਜਿਹੜੀ ਸੇਖਾ ਰੇਲਵੇ ਸਟੇਸ਼ਨ ਦੀ ਪਲੇਟੀ ਆ ਝਲੂਰ ਵਾਲੀ ਸਾਈਡ ਤੇ, ਜਿਹੜਾ ਪਲੇਟੀ ਦਾ ਕਿਲੋਮੀਟਰ 10 4 ਓਬਲੀਕ 10 16 ਦੇ ਵਿਚਕਾਰ ਉੱਪਰ ਪਿਆ ਸੀਗਾ ਤੇ ਉਹਦੀ ਲਗਭਗ ਮੌਤ ਹੋ ਚੁੱਕੀ ਸੀ। ਸਾਧੂ ਭੇਖ ਸੀਗਾ, ਜਿਹਦੇ ਸਿਰ ਦੇ ਵਾਲ ਕਾਲੇ ਨੇ ਤੇ ਦਾੜ੍ਹੀ ਚਿੱਟੀ ਆ, ਠੀਕ ਆ। ਤੇ ਉਹਦੇ ਕੋਲ ਇੱਕ ਕਰੀਮ ਕਲਰ ਦੀ ਲੋਈ ਸੀ ਤੇ ਬੋਡੀ ਤੇ ਉਹਦੇ ਕੋਈ ਵੀ ਕੱਪੜਾ ਨਹੀਂ ਸੀ ਪਾਇਆ ਹੋਇਆ, ਇਕੱਲੀ ਤਨ ਦੇ ਉੱਪਰ ਇੱਕ ਧੋਤੀ ਟਾਈਪ ਉਹ ਸਾਧੂ ਭੇਸ ਦੀ ਬੰਨੀ ਹੋਈ ਸੀ ਤੇ ਬਾਕੀ ਸਾਈਡ ਦੇ ਉੱਪਰ ਉਹਦਾ ਇੱਕ ਸਾਧੂ ਭੇਖ ਦਾ ਕਮੀਜ਼, ਇੱਕ ਸਟੀਲ ਦਾ ਡੋਲੂ, ਇੱਕ ਕੰਘਾ, ਇੱਕ ਸਾਧੂ ਭੇਸ ਦੀਆਂ ਇੱਕ ਦੋ ਲੋਈਆਂ ਹੋਰ, ਇੱਕ ਦੋ ਚਾਦਰੇ ਹੋਰ ਉਹ ਇੱਕ ਸਾਈਡ ਦੇ ਉੱਤੇ ਪਏ ਸੀਗੇ।
ਤੇ ਉਹਦੀ ਡੈੱਡ ਬੋਡੀ ਉੱਥੋਂ ਚੱਕ ਕੇ ਸਿਵਲ ਹਸਪਤਾਲ barnala ਵਿਖੇ ਮੋਰਚਰੀ 'ਚ ਪਹਿਚਾਣ ਲਈ ਰੱਖੀ ਗਈ ਆ ਤੇ ਹੁਣ ਤੱਕ ਉਹਦੀ ਪਹਿਚਾਣ ਹੋ ਨਹੀਂ ਸਕੀ। ਤੇ ਇਹਦੀ ਜਾਣਕਾਰੀ ਸਾਡੇ ਐਸਐਚਓ ਸਰਦਾਰ ਹਰਵਿੰਦਰ ਸਿੰਘ ਜੀ, ਐਸਐਚਓ ਜੀਆਰਪੀ ਸੰਗਰੂਰ ਤੇ ਉੱਚ ਅਫਸਰਾਂ ਦੇ ਧਿਆਨ ਵਿੱਚ ਲਿਆਂਦੀ ਗਈ ਆ ਤੇ ਇਹ ਡੈੱਡ ਬੋਡੀ ਨੂੰ ਟਰੇਸ ਕਰਨ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ ਤੇ ਇਹਨੂੰ ਟਰੇਸ ਕਰਨ ਲਈ ਵੱਧ ਤੋਂ ਵੱਧ ਉਪਰਾਲੇ ਕੀਤੇ ਜਾ ਰਹੇ ਨੇ। ਜੇ ਕਿਸੇ ਨੂੰ ਵੀ ਇਹਦੇ ਬਾਰੇ ਪਤਾ ਲੱਗੇ ਤਾਂ ਸਾਡੇ ਨਾਲ, ਤਾਂ ਮੇਰੇ ਨਾਲ ਜਾਂ ਸਾਡੇ ਹੌਲਦਾਰ ਹਰਬੰਸ ਸਿੰਘ ਉਹਨਾਂ ਦੇ ਨਾਲ ਤਾਲਮੇਲ ਕੀਤਾ ਜਾਵੇ।